ਇਹੋ ਜਿਹੀ ਕਮਜ਼ੋਰ ਹਕੂਮਤ ਬਾਬਾ ਜੀ, ਦੇਖੀ ਨਹੀਂ ਮੈਂ ਹੋਰ ਹਕੂਮਤ ਬਾਬਾ ਜੀ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਸੀ ਸਿੱਖਿਆ ਕ੍ਰਾਂਤੀ ਲਿਆਵਾਂਗੇ, ਜਿਹੜੀ ਕਹਿੰਦੀ ਸੀ ਭਰਤੀ ਕੈਲੰਡਰ ਲਾਗੂ ਕਰਾਂਗੇ, ਉਹ ਮੀਟਿੰਗਾਂ ਤੋਂ ਹੀ ਭੱਜ ਰਹੀ ਹੈ। ਲਗਾਤਾਰ ਮੀਟਿੰਗਾਂ ਦਿੱਤੀਆਂ ਜਾ ਰਹੀਆਂ ਨੇ, ਮੀਟਿੰਗਾਂ ਤੋਂ ਭੱਜ ਜਾਂਦੀ ਹੈ, ਮੀਟਿੰਗਾਂ ਤੋਂ ਮੁੱਕਰ ਜਾਂਦੀ ਹੈ। ਅਕਾਲੀ ਭਾਜਪਾ ਕਾਂਗਰਸ ਸਰਕਾਰ ਵੇਲੇ ਅਸੀਂ ਇਹੀ ਦੋਸ਼ ਲਾਉਂਦੇ ਸੀ ਕਿ ਸਰਕਾਰ ਮੀਟਿੰਗਾਂ ਨਹੀਂ ਕਰਦੀ, ਜੇ ਮੀਟਿੰਗਾਂ ਕਰੂਗੀ ਮਸਲਾ ਪਤਾ ਲੱਗੂ, ਮਸਲੇ ਤੋਂ ਬਾਅਦ ਉਸ ਮਸਲੇ ਤੇ ਗੱਲ ਹੋ ਕੇ ਅੱਗੇ ਕੋਈ ਪ੍ਰੋਸੈਸ ਚੱਲੂਗਾ, ਮਸਲਾ ਹੱਲ ਕਰਨ ਵਾਸਤੇ ਅੱਗੇ ਪ੍ਰਕਿਰਿਆ ਸ਼ੁਰੂ ਹੋਊ। ਪਰ ਜਦੋਂ ਸਰਕਾਰ ਮੀਟਿੰਗ ਹੀ ਨਹੀਂ ਕਰਦੀ ਤਾਂ ਇਸ ਤੋਂ ਅਸੀਂ ਸਹਿਜੇ ਅੰਦਾਜ਼ਾ ਲਾ ਸਕਦੇ ਹਾਂ ਕਿ ਸਰਕਾਰ ਮਸਲਾ ਹੱਲ ਨਹੀਂ ਕਰਨਾ ਚਾਹੁੰਦੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੀਟਿੰਗ ਦਿੱਤੀ ਜਾਂਦੀ ਹੈ ਮੁੱਖ ਮੰਤਰੀ ਦੀ ਕੋਠੀ ਤੋਂ, ਮੀਟਿੰਗ ਦਿੱਤੀ ਜਾਂਦੀ ਹੈ ਸਿੱਖਿਆ ਮੰਤਰੀ ਦੀ ਕੋਠੀ ਦੇ ਗੇਟ ਤੋਂ, ਤਾਂ ਬਾਅਦ ਦੇ ਵਿੱਚ ਰੱਦ ਕਰ ਦਿੱਤੀ ਜਾਂਦੀ ਹੈ। ਇਹੀ ਕੁਝ ਪਿਛਲੇ ਸਮੇਂ ਤੋਂ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਨਾਲ ਜਾਂ ਹੋਰ ਅਨੇਕਾਂ ਜਥੇਬੰਦੀਆਂ ਦੇ ਨਾਲ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। 23 ਤਰੀਕ ਆਉਣ ਵਾਲੀ ਹੈ, ਸ਼ਨੀਵਾਰ ਦਿਨ ਬਣਦਾ ਹੈ ਤੇ 23 ਤਰੀਕ ਦੀ ਮੀਟਿੰਗ ਫਿਰ ਰੱਦ ਹੋਣ ਦਾ ਡਰ ਹੈ, ਕਿਉਂਕਿ ਸਰਕਾਰ ਇੰਨੀ ਚੰਗੀ, ਇੰਨੀ ਸੁਹਿਰਦ, ਇੰਨੀ ਲੋਕ ਪੱਖੀ ਨਹੀਂ ਹੈ ਕਿ ਸ਼ਨੀਵਾਰ ਵਾਲੇ ਦਿਨ ਵੀ ਮੀਟਿੰਗ ਕਰ ਲਈ। ਤਾਂ ਇਸ ਮੀਟਿੰਗ ਦਾ ਡਰ ਵੀ ਇਹ ਬਣਦਾ ਹੈ ਕਿ 28 29 ਤਰੀਕ ਤੇ ਚਲੀ ਜਾਣੀ ਹੈ। ਪਹਿਲਾਂ ਵੀ ਮੀਟਿੰਗ 13 ਤਰੀਕ ਦੀ ਜਿਹੜੀ ਬੇਰੁਜ਼ਗਾਰ ਮਲਟੀਪਰਪਜ਼ ਯੂਨੀਅਨ ਨੂੰ ਮਿਲੀ ਸੀ, ਉਹ ਰੱਦ ਕੀਤੀ ਗਈ ਸੀ। 14 ਦੀ ਮੀਟਿੰਗ ਰੱਦ ਕੀਤੀ ਗਈ ਸੀ, ਤਾਂ ਅੱਗੇ ਵੀ ਇਸੇ ਗੱਲ ਦਾ ਡਰ ਹੈ। ਹੁਣ ਸਵਾਲ ਤੁਹਾਡੇ ਤੇ ਹੈ ਕਿ ਸਰਕਾਰ ਸਾਮ ਦਾਮ ਦੰਡ ਭੇਦ ਸਾਰੇ ਤਰੀਕੇ ਵਰਤ ਕੇ 27 ਵਿੱਚ ਮੁੜ ਸੱਤਾ ਹਾਸਲ ਕਰਨ ਵਾਸਤੇ ਤਿਆਰ ਹੈ। ਪੱਕਾ ਮੋਰਚਾ ਲਾਉਣ ਨਹੀਂ ਦਿੱਤਾ ਗਿਆ, ਜਿਵੇਂ ਪਿਛਲੇ ਸਮੇਂ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਚੰਡੀਗੜ੍ਹ ਨਹੀਂ ਵੜਨ ਦਿੱਤਾ ਗਿਆ ਸੀ, ਇਸੇ ਤਰੀਕੇ ਦੇ ਨਾਲ ਬੇਰੁਜ਼ਗਾਰ ਸਾਂਝੇ ਮੋਰਚੇ ਨੂੰ ਖਦੇੜਿਆ ਗਿਆ ਸੰਗਰੂਰ ਦੇ ਵਿੱਚੋਂ। ਹੁਣ ਪੰਜਾਬ ਦੇ ਅਣਖੀ ਬੇਰੁਜ਼ਗਾਰਾਂ ਦੇ ਹਿੱਸੇ 'ਚ ਗੱਲ ਹੈ, ਉਹਨਾਂ ਦੇ ਸਿਰ ਤੇ ਗੱਲ ਹੈ, ਉਹਨਾਂ ਦੇ ਪਾਲੇ 'ਚ ਗੇਮ ਹੈ ਕਿ ਕੀ ਤੁਸੀਂ ਘਰਾਂ ਦੇ ਵਿੱਚ ਦੁਬਕ ਕੇ ਬੈਠਣਾ ਹੈ ਜਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਉਹਨਾਂ ਦੇ, ਕਰਤਾਰ ਸਰਾਭੇ ਵਰਗਿਆਂ ਦੇ, ਬਾਬਾ ਬੰਦਾ ਸਿੰਘ ਬਹਾਦਰ, ਛੋਟੇ ਵੱਡੇ ਸਾਹਿਬਜ਼ਾਦਿਆਂ ਦੇ ਵਾਰਸ ਬਣਦੇ ਹੋਏ ਮੁੜ ਸਰਕਾਰ ਨੂੰ ਚੈਲੰਜ ਕਰਨਾ ਹੈ, ਉਹਦੇ ਦਰਬਾਰ ਤੇ, ਉਹਦੇ ਦੁਆਰ ਤੇ, ਉਹਦੀ ਕੋਠੀ ਅੱਗੇ ਜਾ ਕੇ ਮੁੜ ਆਪਣੇ ਬੇਰੁਜ਼ਗਾਰਾਂ ਦੀ ਆਵਾਜ਼ ਹੈ ਜਿਹੜੀ ਉਹ ਚੁੱਕਣੀ ਹੈ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜੇਕਰ ਆਉਂਦੇ ਦਿਨਾਂ ਦੇ ਵਿੱਚ ਇਹ ਮੀਟਿੰਗਾਂ ਤੋਂ ਫਿਰ ਸਰਕਾਰ ਭੱਜੀ ਤਾਂ ਫਿਰ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਇੱਕ ਠੋਸ ਐਕਸ਼ਨ ਉਲੀਕਿਆ ਜਾਣਾ ਹੈ। 14 ਅਗਸਤ ਵਾਲੇ ਦਿਨ ਬਰਸਾਤ ਕਰਕੇ, ਦੋ ਥਾਵਾਂ ਤੇ ਪ੍ਰੋਗਰਾਮ ਹੋਣ ਕਰਕੇ ਗਿਣਤੀ ਕਾਫੀ ਘਟੀ ਹੈ ਤੇ ਹੁਣ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਕਾਫੀ ਦਿਨ ਬਚਦੇ ਹੈ, ਜੇ ਮੀਟਿੰਗਾਂ ਨਾ ਹੋਈਆਂ ਜਿਹੜੀਆਂ ਆਪਾਂ ਨੂੰ ਦੋ ਦਿੱਤੀਆਂ ਹੋਈਆਂ ਨੇ, ਮੁੱਖ ਮੰਤਰੀ ਦੇ ਪ੍ਰਮੁੱਖ ਸਕੱਤਰ ਦੇ ਨਾਲ 26 ਤਰੀਕ ਨੂੰ, 23 ਤਰੀਕ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਸਬ ਕਮੇਟੀ ਦੀ ਨਾਲ ਮੀਟਿੰਗ ਹੈ। ਜੇ ਦੋਵੇਂ ਮੀਟਿੰਗਾਂ ਨਹੀਂ ਹੁੰਦੀਆਂ ਜਾਂ ਬੇਸਿੱਟਾ ਰਹਿੰਦੀਆਂ ਨੇ ਤਾਂ ਅਗਲਾ ਐਕਸ਼ਨ ਫੌਰੀ ਉਲੀਕਿਆ ਜਾਣਾ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰੀਏ, ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਬੇਰੁਜ਼ਗਾਰਾਂ ਨੂੰ ਜਾਗਰੂਕ ਕਰੀਏ, ਅਗਲੇ ਐਕਸ਼ਨ ਵਾਸਤੇ ਤਿਆਰ ਕਰੀਏ। ਉਮੀਦ ਹੈ ਮੀਟਿੰਗਾਂ ਹੋਣਗੀਆਂ, ਇਹਨਾਂ ਚੋਂ ਮਸਲਾ ਹੱਲ ਹੋਊ, ਪਰ ਜਿਵੇਂ ਦਾ ਸਰਕਾਰ ਦਾ ਕਿਰਦਾਰ ਹੈ, ਨਹੀਂ ਲੱਗਦਾ ਕਿ ਟਾਲ ਵੀ ਸਕਦੀ ਹੈ। ਸੋ ਤੁਸੀਂ ਤਿਆਰ ਰਹੋ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲੋਂ।